ਗੁਰੂ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਸੰਗਤ ਜੀ, ਬਾਬਾ ਜੀ ਨੇ ਇੱਕ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਭਈ ਜਦੋਂ ਤੱਕ ਤਾਂ ਸਾਰਾ ਕੁਝ ਸਹੀ ਚੱਲ ਰਿਹਾ ਹੈ, ਸਾਡਾ ਵਿਸ਼ਵਾਸ ਸਤਿਗੁਰੂ ਤੇ ਹੈ, ਪਰ ਜਦੋਂ ਥੋੜ੍ਹਾ ਜਿਹਾ ਵੀ ਅਣਸੁਖਾਵਾਂ ਵਾਪਰ ਜਾਂਦਾ ਹੈ ਤਾਂ ਸਾਡਾ ਵਿਸ਼ਵਾਸ ਡੋਲ ਜਾਂਦਾ ਹੈ। ਸੰਗਤ ਜੀ, ਅਸਲ ਵਿੱਚ ਹੁੰਦਾ ਵੀ ਇਸੇ ਤਰ੍ਹਾਂ ਹੈ। ਜਦੋਂ ਤੱਕ ਤਾਂ ਸਾਨੂੰ ਖੁਸ਼ੀਆਂ ਮਿਲ ਰਹੀਆਂ ਹਨ, ਸੁੱਖ ਆ ਰਹੇ ਹਨ, ਤਾਂ ਸਾਡਾ ਵਿਸ਼ਵਾਸ ਗੁਰੂ ਤੇ ਹੈ, ਪਰ ਜਦੋਂ ਰੱਤੀ ਭਰ ਵੀ ਦੁੱਖ ਆਉਂਦਾ ਹੈ ਤਾਂ ਅਸੀਂ ਡੋਲ ਜਾਂਦੇ ਹਾਂ। ਹਾਲਾਂਕਿ ਹਰ ਅਵਸਥਾ ਵਿੱਚ ਗੁਰੂ ਤੇ ਵਿਸ਼ਵਾਸ ਬਣਿਆ ਰਹਿਣਾ ਇੱਕ ਉੱਚੀ ਅਵਸਥਾ ਹੈ ਤੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਖਾਸ ਕਰ ਮੈਂ ਆਪਣੇ ਬਾਰੇ ਤਾਂ ਕਹਿ ਹੀ ਸਕਦਾ, ਕਿਸੇ ਹੋਰ ਬਾਰੇ ਮੈਂ ਕੋਈ ਲਫ਼ਜ਼ ਨਹੀਂ ਬੋਲ ਸਕਦਾ, ਪਰ ਮੇਰੇ ਵੱਸ ਦੀ ਗੱਲ ਨਹੀਂ ਹੈ ਤੇ ਬਹੁਤੇ ਹੋਣਗੇ ਸ਼ਾਇਦ। ਪਰ ਜੋ ਸਤਸੰਗੀ ਇਸ ਅਵਸਥਾ ਤੱਕ ਪਹੁੰਚ ਜਾਂਦੇ ਹਨ, ਜਿਨ੍ਹਾਂ ਦਾ ਵਿਸ਼ਵਾਸ ਗੁਰੂ ਤੇ ਹਰ ਹਾਲਾਤ ਵਿੱਚ ਬਣਿਆ ਰਹਿੰਦਾ ਹੈ, ਉਹ ਮੁਬਾਰਕ ਹਨ, ਉਹ ਧੰਨ ਹਨ। ਤੇ ਸੰਗਤ ਜੀ, ਜੇ ਇਹ ਅਵਸਥਾ ਉੱਚੀ ਹੈ ਤਾਂ ਇੱਥੇ ਪਹੁੰਚ ਕੇ ਜੋ ਸਾਨੂੰ ਨਤੀਜੇ ਮਿਲਦੇ ਹਨ ਉਹ ਇਸ ਤੋਂ ਵੀ ਉੱਚੇ ਹਨ। ਇਹ ਕਿਵੇਂ? ਮੈਂ ਜੋ ਤੁਹਾਡੇ ਨਾਲ ਅੱਜ ਇੱਕ ਘਟਨਾ ਸਾਂਝੀ ਕਰਾਂਗਾ ਜੋ ਮੋਹਾਲੀ ਸਤਸੰਗ ਘਰ ਦੀ ਹੈ। ਇਸ ਤੋਂ ਬਾਅਦ ਇਹ ਗੱਲ ਭਲੀ ਭਾਂਤ ਸਮਝ ਵਿੱਚ ਆ ਜਾਵੇਗੀ ਕਿ ਜਦੋਂ ਅਸੀਂ ਇਸ ਅਵਸਥਾ ਵਿੱਚ ਪਹੁੰਚ ਜਾਂਦੇ ਹਾਂ ਕਿ ਸਾਡਾ ਹਰ ਹਾਲ 'ਚ ਗੁਰੂ ਤੇ ਭਰੋਸਾ ਬਣਿਆ ਰਹੇ, ਗੁਰੂ ਨਾਲ ਪਿਆਰ ਬਣਿਆ ਰਹੇ, ਤਾਂ ਉਸ ਦੇ ਰਿਜ਼ਲਟ ਜੋ ਸਾਨੂੰ ਮਿਲਦੇ ਹਨ ਉਹਨਾਂ ਦਾ ਕਿਤੇ ਵੀ ਕੋਈ ਵੀ ਮੁੱਲ ਨਹੀਂ ਅਦਾ ਕੀਤਾ ਜਾ ਸਕਦਾ, ਉਹ ਅਮੁੱਲ ਹਨ। ਸੰਗਤ ਜੀ, ਇੱਕ ਸਤਸੰਗੀ ਪਰਿਵਾਰ ਸੀ, ਉਹਨਾਂ ਦਾ ਇੱਕ 3-4 ਸਾਲ ਦਾ ਬੱਚਾ ਸੀ। ਉਹ ਬੱਚਾ PGI ਵਿੱਚ ਐਡਮਿਟ ਸੀ, ਬਹੁਤ ਬਿਮਾਰ ਸੀ, ਪਰ ਅਖੀਰ ਡਾਕਟਰ ਹਾਰ ਗਏ ਤੇ ਉਹ ਬੱਚੇ ਦੀ ਡੈਥ ਹੋ ਗਈ। ਇਹ ਘਟਨਾ ਹੈ ਲਗਭਗ 2010-11 ਦੇ ਨੇੜੇ ਤੇੜੇ ਦੀ। ਉਦੋਂ ਮੋਹਾਲੀ ਬਾਬਾ ਜੀ ਨੇ ਪਹਿਲਾ ਸਤਸੰਗ ਕੀਤਾ ਸੀ ਸ਼ਾਇਦ। ਤੇ ਜਦੋਂ ਉਹ ਬੱਚੇ ਦੀ ਡੈਥ ਹੋ ਗਈ PGI hospital ਵਿੱਚ, ਤਾਂ ਘਰ ਵਾਲਿਆਂ ਨੇ ਬੱਚੇ ਦੀ ਡੈੱਡ ਬੋਡੀ ਲਈ ਤੇ ਉੱਥੋਂ ਘਰ ਵੱਲ ਨੂੰ ਤੁਰ ਪਏ। ਪਰ ਜਦੋਂ ਮੋਹਾਲੀ ਸਤਸੰਗ ਘਰ ਕੋਲ ਪਹੁੰਚੇ ਤਾਂ ਮਨ ਵਿੱਚ ਖਿਆਲ ਆਇਆ ਕਿ ਜੋ ਵਾਪਰਨਾ ਸੀ ਉਹ ਮਾਲਕ ਦਾ ਭਾਣਾ ਸੀ, ਉਹ ਸਤਿਗੁਰੂ ਦਾ ਭਾਣਾ ਸੀ, ਜੋ ਵਾਪਰ ਗਿਆ ਹੈ ਉਸ ਨੂੰ ਬਦਲਿਆ ਨਹੀਂ ਜਾ ਸਕਦਾ।
ਪਰ ਸਤਿਗੁਰੂ ਦਾ ਸਤਸੰਗ ਕਿਉਂ ਛੱਡਿਆ ਜਾਵੇ, ਸਤਿਗੁਰੂ ਦੇ ਦਰਸ਼ਨ ਕਿਉਂ ਛੱਡੇ ਜਾਣ? ਉਦੋਂ ਬਾਬਾ ਜੀ ਨੇ, ਕਿਹਾ ਜਾਂਦਾ ਹੈ, ਮੋਹਾਲੀ ਸਤਸੰਗ ਵਿੱਚ ਆਪਣਾ ਪਹਿਲਾ ਸਤਸੰਗ ਕਰਨਾ ਸੀ ਤੇ ਇਸ ਵਿਚਾਰ ਨਾਲ ਉਹਨਾਂ ਸਤਸੰਗੀਆਂ ਨੇ ਆਪਣੀ ਗੱਡੀ ਸਤਸੰਗ ਘਰ ਦੇ ਬਾਹਰ ਪਾਰਕਿੰਗ ਵਿੱਚ ਖੜ੍ਹੀ ਕਰ ਦਿੱਤੀ। ਬੱਚੇ ਨੂੰ ਗੱਡੀ ਵਿੱਚ ਹੀ ਰਹਿਣ ਦਿੱਤਾ। ਬੱਚੇ ਨੂੰ ਕੀ, ਬੱਚੇ ਦੀ ਡੈੱਡ ਬੋਡੀ ਨੂੰ ਗੱਡੀ ਵਿੱਚ ਹੀ ਰਹਿਣ ਦਿੱਤਾ ਤੇ ਆਪ ਲਗਭਗ 1 ਘੰਟਾ ਪਹਿਲਾਂ ਹੀ ਸਤਸੰਗ ਘਰ ਵਿੱਚ ਜਾ ਕੇ ਬੈਠ ਗਏ। ਸੰਗਤ ਜੀ, ਜਦੋਂ ਬਾਬਾ ਜੀ ਦੇ ਆਉਣ ਵਿੱਚ 5 ਮਿੰਟ ਰਹਿ ਗਏ ਤਾਂ ਸੇਵਾਦਾਰਾਂ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ। ਅਨਾਉਂਸਮੈਂਟ ਕੀਤੀ ਗਈ ਕਿ ਫਲਾਨੇ ਨੰਬਰ ਦੀ ਗੱਡੀ ਹੈ, ਉਸ ਵਿੱਚ ਇੱਕ 3-4 ਸਾਲ ਦਾ ਬੱਚਾ ਬਹੁਤ ਰੋ ਰਿਹਾ ਸੀ, ਉਸ ਨੂੰ ਸ਼ੀਸ਼ਾ ਤੋੜ ਕੇ ਗੱਡੀ ਦਾ ਬਾਹਰ ਕੱਢ ਲਿਆ ਗਿਆ ਹੈ ਤੇ ਉਸ ਦੇ ਘਰ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਗੱਡੀ ਕੋਲ ਪਹੁੰਚਣ। ਸੰਗਤ ਜੀ, ਜੋ ਬੱਚਾ ਡੈੱਡ ਹੋ ਚੁੱਕਾ ਸੀ ਉਹ ਜ਼ਿੰਦਾ ਹੋ ਗਿਆ। ਸਤਿਗੁਰੂ ਦੇ ਵਿਸ਼ਵਾਸ ਸਦਕਾ ਜ਼ਿੰਦਾ ਹੋ ਗਿਆ। ਉਹਨਾਂ ਹਾਲਾਤਾਂ ਵਿੱਚ ਵੀ ਉਹਨਾਂ ਨੇ ਸਤਿਗੁਰੂ ਦਾ ਪੱਲਾ ਨਹੀਂ ਛੱਡਿਆ, ਸਤਿਗੁਰੂ ਦੇ ਭਰੋਸੇ ਦਾ ਪੱਲਾ ਨਹੀਂ ਛੱਡਿਆ, ਵਿਸ਼ਵਾਸ ਦਾ ਪੱਲਾ ਨਹੀਂ ਛੱਡਿਆ। ਕਿਹਾ ਜੋ ਹੋਣਾ ਸੀ ਉਹਦਾ ਉਹਦਾ ਭਾਣਾ ਸੀ, ਹੋ ਗਿਆ, ਪਰ ਸਤਸੰਗ ਨਹੀਂ ਛੱਡਾਂਗੇ, ਗੁਰੂ ਦੇ ਦਰਸ਼ਨ ਨਹੀਂ ਛੱਡਾਂਗੇ ਤੇ ਗੁਰੂ ਤੇ ਬੜਾ ਬੇਅੰਤ ਆ। ਸੰਗਤ ਜੀ, ਅਨਾਉਂਸਮੈਂਟ ਹੋਈ, ਘਰ ਵਾਲੇ ਆਏ, ਬੱਚਾ ਜ਼ਿੰਦਾ। ਇਹ ਹਨ ਸਾਡੇ ਸਤਿਗੁਰੂ। ਜੇ ਅਸੀਂ ਨਾ ਡੋਲੀਏ, ਅਸੀਂ ਵਿਸ਼ਵਾਸ ਰੱਖੀਏ, ਤਾਂ ਉਹ ਹਰ ਹਾਲ ਵਿੱਚ ਸਾਡੀ ਲਾਜ ਰੱਖਦੇ ਹਨ। ਬਾਬਾ ਜੀ ਅਕਸਰ ਸਤਸੰਗ ਵਿੱਚ ਕਿਹਾ ਕਰਦੇ ਸਨ, ਭਈ ਉਸਦੇ ਹੋ ਕੇ ਤਾਂ ਵੇਖੋ, ਉਸਦੇ ਭਰੋਸਾ ਤਾਂ ਕਰੋ। ਜੇ ਉਸਤੇ ਭਰੋਸਾ ਕਰੋਗੇ, ਉਸਦੇ ਹੋ ਜਾਓਗੇ, ਫੁੱਲੀ ਸਰੈਂਡਰ ਕਰ ਦੋਗੇ, ਵਿਸ਼ਵਾਸ ਕਰ ਲਵੋਗੇ, ਤੇ ਉਹ ਪਰਮਾਰਥ ਵੀ ਸਵਾਰੂਗਾ ਤੇ ਸਵਾਰਥ ਵੀ ਸਵਾਰੂਗਾ, ਪਰਮਾਰਥ ਵੀ ਸਵਾਰੂਗਾ ਤੇ ਸਵਾਰਥ ਵੀ ਸਵਾਰੂਗਾ। ਸਤਿਗੁਰੂ ਬੜਾ ਬੇਅੰਤ ਹੈ, ਪਰ ਕਮੀ ਸਾਡੇ ਭਰੋਸੇ ਵਿੱਚ ਹੈ, ਸਾਡੇ ਵਿਸ਼ਵਾਸ ਵਿੱਚ ਹੈ। ਰਾਧਾ ਸੁਆਮੀ ਜੀ। ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਰਾਧਾ ਸੁਆਮੀ ਜੀ।